ਹਾਂ, ਉਧਰ ਚੱਲਦੇ ਆਂ, ਚਲੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਆਪਾਂ ਨਾ ਸਕੂਲ ਵੱਲੋਂ ਆਏ ਆਂ, ਉਹਦੇ ਬਾਰੇ ਕੋਈ ਗੱਲ ਕਰਨੀ ਸੀ।
ਆ ਜਾਓ, ਅੰਦਰ ਆ ਜਾਓ।
ਜਿੱਦਾਂ ਕਿ ਭਾਜੀ ਤੁਹਾਨੂੰ ਪਤਾ ਅੱਜ ਕੱਲ੍ਹ ਸਕੂਲ ਦੀਆਂ ਐਡਮਿਸ਼ਨਾਂ ਚਾਲੂ ਨੇ, ਹੈਨਾ? ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਬੱਚਾ ਜਿਹੜਾ ਸਾਡੇ ਸਕੂਲੇ ਪੜ੍ਹੇ ਤੇ ਤੁਹਾਡੇ ਬੱਚੇ ਨੂੰ ਸਾਡੇ ਸਕੂਲ ਵੱਲੋਂ ਬਹੁਤ ਸਾਰੀਆਂ ਫੈਸਿਲਿਟੀਆਂ ਦਿੱਤੀਆਂ ਜਾਣਗੀਆਂ।
ਜਿਵੇਂ ਕਿ copy, pen, pencil, books, uniform, ਹਰ ਇੱਕ ਚੀਜ਼ ਮਿਲੇਗੀ ਤੁਹਾਡੇ ਬੱਚੇ ਨੂੰ ਉੱਥੇ।
ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਬੜੀਆਂ ਫੈਸਿਲਿਟੀਆਂ ਜਿਹੜੀਆਂ ਸਾਡੇ ਸਕੂਲ ਵੱਲੋਂ ਮਿਲਣਗੀਆਂ।
ਔਰ ਤੁਹਾਨੂੰ ਹੋਰ, ਇਹ ਤੁਸੀਂ ਕੱਪੜੇ ਕਿੱਥੋਂ ਲੈਂਦੇ ਹੋ?
ਕੱਪੜੇ ਜੀ ਮਾਲ ਚੋਂ ਲੈਂਦੇ ਆ।
ਸਾਡੇ ਸਕੂਲ ਦਾ ਆਪਣਾ ਮਾਲ ਵੀ ਹੈਗਾ, ਤੁਹਾਨੂੰ ਉੱਥੋਂ ਡਿਸਕਾਊਂਟ ਮਿਲੇਗਾ।
ਇਸ ਤੋਂ ਇਲਾਵਾ ਭਾਜੀ, ਤੁਹਾਡੀ ਵਾਈਫ ਬਿਊਟੀ ਸਲੂਨ ਸਰਵਿਸਿਜ਼ ਤੇ ਲੈਣ ਜਾਂਦੇ ਹੋਣਗੇ, ਸਾਡੇ ਸਕੂਲ ਦਾ ਆਪਣਾ ਬਿਊਟੀ ਸਲੂਨ ਵੀ ਹੈ, ਉੱਥੋਂ ਤੁਹਾਡੀ ਵਾਈਫ ਨੂੰ ਡਿਸਕਾਊਂਟ ਤੇ ਬਿਊਟੀ ਸਲੂਨ ਸਰਵਿਸਿਜ਼ ਫ੍ਰੀ।
ਲੋ ਜੀ, ਹੁਣ ਤਾਂ ਹੋਰ ਫਾਇਦਾ ਹੋ ਗਿਆ।
ਮੈਡਮ ਜੀ, ਤੁਹਾਡੀਆਂ ਸਾਰੀਆਂ ਗੱਲਾਂ ਠੀਕ ਨੇ, ਪਰ ਮੇਰਾ ਤੇ ਅਜੇ ਵਿਆਹ ਨਹੀਂ ਹੋਇਆ, ਵਿਆਹ ਵੀ ਮੇਰਾ ਤੁਸੀਂ ਕਰਵਾਓਗੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆ ਗਏ, ਕਾਕਾ ਨਹੀਂ ਆਇਆ ਨਾਲ? ਮੈਂ ਕਿਹਾ ਸਾਹਮਣੇ ਬਹਿ ਕੇ ਦੇਖ ਲੈਂਦੇ ਦੋਨੋਂ ਇੱਕ ਦੂਜੇ ਨਾਲ ਗੱਲਬਾਤ।
ਕਾਕੇ ਨੇ ਨਾ ਬਾਹਰੋਂ ਆਣਾ ਸੀ, ਉਹਦੀ ਫਲਾਈਟ ਮਿਸ ਹੋ ਗਈ, ਅਗਲੇ ਹਫ਼ਤੇ ਆ ਜਾਏਗਾ।
ਅਗਲੇ ਹਫ਼ਤੇ ਆ ਰਿਹਾ ਵਾ। ਸਾਡਾ ਮੁੰਡਾ ਇਸ ਹਫ਼ਤੇ ਬਾਹਰੋਂ ਆ ਜਾਣਾ, ਜਦੋਂ ਬਾਹਰੋਂ ਆ ਜਾਏਗਾ ਨਾ, ਫਿਰ ਉਹ ਕੁੜੀ ਨੂੰ ਦੇਖ ਲਏਗਾ, ਇੱਕ ਦੂਜੇ ਨੂੰ ਦੋਨੇ ਜਾਣੇ ਦੇਖ ਲੈਣਗੇ ਨਾ, ਤੇ ਫਿਰ ਇਹਨਾਂ ਦੋਨਾਂ ਦਾ ਵਿਆਹ ਰੱਖ ਦੇਵਾਂਗੇ। ਤੇ ਕੁੜੀ ਕੰਮ ਕੀ ਕਰਦੀ ਆ?
ਕੁੜੀ ਕੰਮ ਬਹੁਤ ਵਧੀਆ ਕਰਦੀ ਹੈ।
ਅੱਛਾ।
ਹਾਂਜੀ, ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਹੈ।
ਓ ਚਲੋ, ਇਹ ਤਾਂ ਚਲੋ ਠੀਕ ਹੈ ਵੀ ਕੁੜੀ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੀ ਆ, ਤੇ ਪਰ ਇਹਦੇ ਨਾਲ ਕੁੜੀ ਨੂੰ ਕੁਝ ਬਣਾਉਣਾ ਵੀ ਆਉਂਦਾ?
ਭਾਜੀ, ਤੁਸੀਂ ਬਣਾਉਣ ਦੀ ਗੱਲ ਹੀ ਛੱਡੋ, ਸਾਡੀ ਕੁੜੀ 20 ਤਰ੍ਹਾਂ ਦਾ ਮੂੰਹ ਬਣਾ ਲੈਂਦੀ ਹੈ, ਮੂੰਹ।